Quebec ਦੇ ਪ੍ਰੀਮੀਅਰ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਮੌਂਟਰੀਅਲ ਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਉੱਪਰ 6 ਮਹੀਨੇ ਦੇ ਲਈ ਪੌਜ਼ ਲਗਾਇਆ ਗਿਆ, ਜਿਨ੍ਹਾਂ ਆਖਿਆ ਕਿ ਪਿਛਲੇ ਸਮੇਂ ਦੌਰਾਨ ਜਿਸ ਢੰਗ ਦੇ ਨਾਲ ਗਿਣਤੀ ਵਧੀ ਹੈ, ਉਸ ਆਸਰੇ ਹੀ ਇਹ ਕਦਮ ਚੁੱਕੇ ਗਏ ਨੇ। ਦੂਜੇ ਪਾਸੇ ਪ੍ਰੀਮੀਅਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੈਜਿਸਲੇਸ਼ਨ 'ਚ ਇੱਕ ਬਿੱਲ ਲਿਆਂਦਾ ਜਾਏਗਾ, ਜਿਸ ਦੇ ਨਾਲ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵੀ ਕਿਊਬਿਕ ਦੇ ਵਿੱਚ ਸੀਮਤ ਕਰਨ ਦੇ ਲਈ ਕਦਮ ਅੱਗੇ ਵਧਾਏ ਜਾਣਗੇ। ਮੌਂਟਰੀਅਲ ਦੇ ਵਿੱਚ ਹੁਣ ਮਿਨੀਮਮ ਵੇਜ ਤੇ ਕੰਮ ਕਰਨ ਵਾਲੇ ਟੈਂਪਰੇਰੀ ਫੋਰਨ ਵਰਕਰਸ ਦੀ ਐਂਟਰੀ ਨਹੀਂ ਹੋਏਗੀ। ਕਿਊਬਿਕ ਦੇ ਪ੍ਰੀਮੀਅਰ ਫਰੈਂਕੋਇਸ ਲਗੋਟ ਨੇ ਕਿਹਾ ਹੈ ਕਿ ਕੁਝ ਸਮੇਂ ਦੇ ਲਈ ਟੈਂਪਰੇਰੀ ਵਰਕਰਸ ਦੀਆਂ ਐਪਲੀਕੇਸ਼ਨਸ ਫਰੀਜ਼ ਕੀਤੀਆਂ ਗਈਆਂ ਨੇ ਤੇ ਘੋਸ਼ਣਾ 6 ਮਹੀਨੇ ਦੇ ਲਈ ਕੀਤੀ ਗਈ ਹੈ। ਉਹਨਾਂ ਆਖਿਆ ਕਿ ਨਵੀਆਂ ਐਪਲੀਕੇਸ਼ਨਸ ਆ ਰਹੀਆਂ ਨੇ, ਪਰ ਇਸ ਨੂੰ ਲਾਗੂ ਨਹੀਂ ਕੀਤਾ ਜਾਏਗਾ। ਖਾਸ ਕਰਕੇ ਨਰਸਾਂ, ਅਧਿਆਪਕ, ਕੰਸਟਰਕਸ਼ਨ ਵਰਕਰਸ ਜਾਂ ਫੂਡ ਸੈਕਟਰ ਦੇ ਨਾਲ ਸੰਬੰਧਿਤ ਘੱਟੋ-ਘੱਟ $57,000 ਕਮਾਉਣ ਵਾਲੇ ਲੋਕਾਂ ਨੂੰ ਇਸ ਤਹਿਤ ਛੋਟ ਦਿੱਤੀ ਜਾਏਗੀ। ਪ੍ਰੀਮੀਅਰ ਨੇ ਕਿਹਾ ਕਿ ਇਹ ਫੈਸਲਾ ਇਸ ਲਈ ਕੀਤਾ ਗਿਆ ਕਿ ਸੂਬੇ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਪਿਛਲੇ 2 ਸਾਲਾਂ 'ਚ 3 ਲੱਖ ਤੋਂ ਦੁੱਗਣੇ ਹੋ ਕੇ 6 ਲੱਖ ਹੋ ਗਏ ਨੇ, ਜਿਸ ਕਾਰਨ ਹਾਊਸਿੰਗ, ਹੈਲਥ ਕੇਅਰ ਅਤੇ ਐਜੂਕੇਸ਼ਨ ਸੈਕਟਰ ਦੇ ਵਿੱਚ ਪ੍ਰੈਸ਼ਰ ਲਗਾਤਾਰ ਵੱਧ ਰਿਹਾ ਹੈ। ਉਹਨਾਂ ਦੱਸਿਆ ਕਿ ਮੌਂਟਰੀਅਲ 'ਚ ਲਗਭਗ 12,000 ਟੈਂਪਰੇਰੀ ਵਰਕਰਸ ਨੇ ਤੇ ਸੂਬੇ ਦੇ 2/3 ਤੋਂ ਵੱਧ ਨਾਨ ਪਰਮਾਨੈਂਟ ਨਿਵਾਸੀ ਫੈਡਰਲ ਸਰਕਾਰ ਦੇ ਅਧਿਕਾਰ ਖੇਤਰ 'ਚ ਆਉਂਦੇ ਨੇ, ਜਿਨ੍ਹਾਂ ਦੀ ਗਿਣਤੀ 4,20,000 ਤੋਂ ਘਟਾ ਕੇ 2,10,000 ਕਰਨ ਦੀ ਅਪੀਲ ਕੀਤੀ ਗਈ ਹੈ। ਕਿਊਬਿਕ ਦੇ ਪ੍ਰੀਮੀਅਰ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਮਹੀਨਿਆਂ 'ਚ ਸੂਬਾ ਇੱਕ ਬਿੱਲ ਵੀ ਪੇਸ਼ ਕਰਨ ਜਾ ਰਿਹਾ, ਜਿਸ ਤਹਿਤ ਸੂਬੇ ਨੂੰ ਕੁਝ ਸਕੂਲਾਂ 'ਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਸੀਮਤ ਕਰਨ ਦਾ ਅਧਿਕਾਰ ਵੀ ਮਿਲ ਜਾਏਗਾ। ਕਾਬਲੇ ਗੌਰ ਹੈ ਕਿ ਕਿਊਬਿਕ ਦੇ ਵੱਲੋਂ ਲਗਾਤਾਰ ਟੈਂਪਰੇਰੀ ਫੋਰਨ ਵਰਕਰਸ ਅਤੇ ਅਸਾਈਲਮ ਸੀਕਰਸ ਦੀ ਵੱਧ ਰਹੀ ਗਿਣਤੀ ਦੇ ਮੱਦੇਨਜ਼ਰ ਫੈਡਰਲ ਸਰਕਾਰ ਤੱਕ ਅਪਰੋਚ ਕੀਤੀ ਗਈ ਸੀ, ਜਿਸ ਵਿੱਚ ਪਿਛਲੇ ਦਿਨੀ ਇਹ ਮੰਗ ਵੀ ਕੀਤੀ ਗਈ ਸੀ ਕਿ ਅਸਾਈਲਮ ਸੀਕਰਸ ਦੀ ਗਿਣਤੀ ਪ੍ਰੋਵਿੰਸਾਂ ਦੀ ਆਬਾਦੀ ਦੇ ਹਿਸਾਬ ਦੇ ਨਾਲ ਬਰਾਬਰ ਵੰਡੀ ਜਾਵੇ, ਕਿਉਂਕਿ ਇਸ ਦਾ ਵੱਡਾ ਹਿੱਸਾ ਕਿਊਬਿਕ ਦੇ ਕੋਲ ਆਉਂਦਾ ਹੈ। ਤੇ ਪਿਛਲੇ ਸਮੇਂ ਦੌਰਾਨ ਅਸਾਈਲਮ ਸੀਕਰਸ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਦੇ ਲਈ ਵੀ ਕਿਊਬਿਕ ਦੇ ਵੱਲੋਂ ਫੈਡਰਲ ਸਰਕਾਰ ਤੋਂ 1 ਬਿਲੀਅਨ ਡਾਲਰ ਦੀ ਮਦਦ ਮੰਗੀ ਗਈ ਸੀ, ਜਿਸ ਤਹਿਤ 750 ਮਿਲੀਅਨ ਡਾਲਰ ਦਿੱਤੇ ਗਏ ਸਨ। ਇਸ ਦੇ ਬਾਅਦ ਵੀ ਪ੍ਰੋਵਿੰਸ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਤੇ ਅਸਾਈਲਮ ਸੀਕਰਸ ਦੀ ਵੱਧ ਰਹੀ ਗਿਣਤੀ ਕਾਫੀ ਚੈਲੰਜ ਪੈਦਾ ਕਰ ਰਹੀ ਹੈ। ਖਾਸ ਕਰਕੇ ਕਿਊਬਿਕ ਇੱਕ ਫ੍ਰੈਂਚ ਆਧਾਰਿਤ ਸੂਬਾ ਹੈ ਅਤੇ ਇੱਥੇ ਉਹਨਾਂ ਲੋਕਾਂ ਦੀ ਗਿਣਤੀ ਵੱਧ ਰਹੀ ਹੈ ਜਿਨ੍ਹਾਂ ਨੂੰ ਕਿ ਫ੍ਰੈਂਚ ਨਹੀਂ ਆਉਂਦੀ। ਇਸ ਕਾਰਨ ਉਹਨਾਂ ਨੂੰ ਆਪਣੀ ਲੈਂਗੁਏਜ ਦੇ ਹਿਸਾਬ ਦੇ ਨਾਲ ਹੋਰ ਪ੍ਰੋਵਿੰਸਾਂ ਦੇ ਵਿੱਚ ਭੇਜਣਾ ਚਾਹੀਦਾ ਹੈ। ਤਾਂ ਸਿੱਧੇ ਰੂਪ ਦੇ ਵਿੱਚ ਮੌਂਟਰੀਅਲ ਦੇ ਲਈ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਨੂੰ 6 ਮਹੀਨੇ ਦੇ ਲਈ ਫਰੀਜ਼ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਾਉਣ ਦੇ ਲਈ ਵੀ ਕਿਊਬਿਕ ਲੈਜਿਸਲੇਸ਼ਨ ਦੇ ਵਿੱਚ ਇੱਕ ਬਿੱਲ ਲਿਆਂਦਾ ਜਾਣਾ ਹੈ, ਜਿਸ ਦੇ ਬਾਅਦ ਕਿਊਬਿਕ ਕਿੰਨੇ ਵਿਦਿਆਰਥੀਆਂ ਨੂੰ ਐਂਟਰੀ ਹਰ ਸਾਲ ਦੇਵੇਗਾ, ਇਸ ਨੰਬਰ ਤੇ ਵੀ ਸਭ ਦੀ ਨਜ਼ਰ ਜ਼ਰੂਰ ਰਹੇਗੀ। ਬੇਸ਼ੱਕ ਕਿਊਬਿਕ ਦੇ ਵੱਲੋਂ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਫੈਡਰਲ ਸਰਕਾਰ ਤੋਂ ਵੱਧ ਅਧਿਕਾਰਾਂ ਦੀ ਮੰਗ ਵੀ ਕੀਤੀ ਗਈ ਸੀ, ਪਰ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਇਸ ਨੂੰ ਇਨਕਾਰ ਕਰ ਦਿੱਤਾ ਗਿਆ ਸੀ, ਜਿਨ੍ਹਾਂ ਨੇ ਸਪਸ਼ਟ ਰੂਪ 'ਚ ਕਿਹਾ ਸੀ ਕਿ ਕਿਊਬਿਕ ਕੋਲੇ ਪਹਿਲਾਂ ਹੀ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਕੈਨੇਡਾ ਦੇ ਬਾਕੀ ਸੂਬਿਆਂ ਦੇ ਮੁਕਾਬਲੇ ਜ਼ਿਆਦਾ ਅਧਿਕਾਰ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।